Audio Jungle. Audio Jungle.
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਵਾਲ ਸਿੰਘ, ਤੁਸੀਂ ਦੇਖ ਰਹੇ ਹੋ Nirpakh Awaaz ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਡੰਗਰਾਂ ਦੇ ਸ਼ਹਿਰ ਸੰਗਰੂਰ ਦੇ ਵਿੱਚ। ਡੰਗਰਾਂ ਦਾ ਸ਼ਹਿਰ ਕਿਸੇ ਇਨਸਾਨ ਨੂੰ ਨਹੀਂ ਕਿਹਾ ਗਿਆ, ਬਲਕਿ ਇਸ ਸ਼ਹਿਰ ਦੇ ਵਿੱਚ ਜਿਹੜੇ ਕਿ ਡੰਗਰ ਅਵਾਰਾ ਪਸ਼ੂ ਹੀ ਇੰਨੇ ਨੇ, ਤਾਂ ਜੋ ਇਸ ਸ਼ਹਿਰ ਨੂੰ ਡੰਗਰਾਂ ਦਾ ਸ਼ਹਿਰ ਕਿਹਾ ਗਿਆ। ਸੀਐਮ ਮਾਨ ਦਾ ਆਪਣਾ ਸ਼ਹਿਰ ਸੰਗਰੂਰ। ਇਸ ਸੰਗਰੂਰ ਦੇ ਹਰ ਗਲੀ ਮੁਹੱਲੇ, ਮੋੜ ਚੌਰਸਤੇ, ਚੌਂਕਾਂ ਦੇ ਵਿੱਚ, ਇੱਥੋਂ ਤੱਕ ਕਿ ਸਦਰ ਬਾਜ਼ਾਰਾਂ ਦੇ ਵਿੱਚ ਤੁਹਾਨੂੰ ਅਵਾਰਾ ਪਸ਼ੂ ਘੁੰਮਦੇ ਹੋਏ ਨਜ਼ਰ ਆਉਣਗੇ। ਇਹ ਅਵਾਰਾ ਪਸ਼ੂ ਲੋਕਾਂ ਲਈ ਹਰ ਸਮੇਂ ਵੱਡਾ ਖਤਰਾ ਬਣੇ ਹੋਏ ਹਨ। ਸੰਗਰੂਰ ਸ਼ਹਿਰ ਦੇ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ ਬਣੀ ਹੋਈ ਹੈ। ਇਹਨਾਂ ਅਵਾਰਾ ਪਸ਼ੂਆਂ ਦੇ ਕਾਰਨ ਲੋਕਾਂ ਨੂੰ ਹਰ ਸਮੇਂ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪ੍ਰਸ਼ਾਸਨ ਨੇ ਅੱਖਾਂ ਮੀਚ ਰੱਖੀਆਂ ਨੇ, ਪ੍ਰਸ਼ਾਸਨ ਘੂਕ ਨੀਂਦ ਸੁੱਤਾ ਪਿਆ ਹੈ। ਪਿਛਲੇ ਦਿਨ ਵੀ ਜਿਹੜਾ ਕਿ ਸੰਗਰੂਰ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਸੀ, ਜਿੱਥੇ ਕਿ ਅਵਾਰਾ ਪਸ਼ੂ ਲੜਦੇ ਹੋਏ ਇੱਕ ਦੁਕਾਨ ਦੇ ਵਿੱਚ ਜਾ ਵੜੇ ਸੀ। ਅਵਾਰਾ ਪਸ਼ੂਆਂ ਦੇ ਕਾਰਨ ਦੁਕਾਨ ਦਾ ਫਰੰਟ ਵਾਲਾ ਸ਼ੀਸ਼ਾ ਟੁੱਟ ਗਿਆ, ਕੀਮਤੀ ਸ਼ੀਸ਼ਾ ਸੀ। ਉਸ ਤੋਂ ਬਾਅਦ ਕਿ ਸ਼ੀਸ਼ਾ ਤੋੜ ਕੇ ਅਵਾਰਾ ਪਸ਼ੂ ਦੁਕਾਨ ਦੇ ਵਿੱਚ ਜਾ ਵੜੇ ਤੇ ਇਹਨਾਂ ਅਵਾਰਾ ਪਸ਼ੂਆਂ ਵੱਲੋਂ ਜਿਹੜਾ ਕਿ ਭਾਰੀ ਨੁਕਸਾਨ ਦੁਕਾਨ ਦੇ ਵਿੱਚ ਕੀਤਾ ਗਿਆ ਤੇ ਉਹ ਨੁਕਸਾਨ ਦੁਕਾਨਦਾਰ ਮਾਲਕ ਨੂੰ ਝੱਲਣਾ ਪਿਆ। ਪ੍ਰਸ਼ਾਸਨ ਘੂਕ ਨੀਂਦ ਸੁੱਤਾ ਪਿਆ ਹੈ। ਪ੍ਰਸ਼ਾਸਨ ਦੀ ਅੱਖ ਕਦੋਂ ਖੁੱਲ੍ਹੇਗੀ? ਪ੍ਰਸ਼ਾਸਨ ਕਦੋਂ ਜਾਗੇਗਾ? ਜਦੋਂ ਇਹਨਾਂ ਅਵਾਰਾ ਪਸ਼ੂਆਂ ਦੇ ਕਾਰਨ ਕੋਈ ਅਣਹੋਣੀ ਵਰਤ ਗਈ, ਕੋਈ ਵੱਡਾ ਹਾਦਸਾ ਵਾਪਰ ਗਿਆ, ਕਿਸੇ ਬੇਕਸੂਰ ਦੀ ਜਾਨ ਚਲੀ ਗਈ, ਕੀ ਪ੍ਰਸ਼ਾਸਨ ਉਦੋਂ ਨੀਂਦ ਦੇ ਵਿੱਚੋਂ ਜਾਗੇਗਾ? ਸ਼ਾਇਦ ਸੀਐਮ ਮਾਨ ਸਾਹਿਬ ਇਹ ਭੁੱਲ ਰਹੇ ਹਨ ਕਿ ਜਦੋਂ ਉਹਨਾਂ ਨੇ ਐਸਐਸਐਫ ਦਾ ਐਲਾਨ ਕੀਤਾ ਸੀ ਤਾਂ ਉਦੋਂ ਇਹ ਵੀ ਇੱਕ ਐਲਾਨ ਉਹਨਾਂ ਵੱਲੋਂ ਕੀਤਾ ਗਿਆ ਸੀ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਛੇਤੀ ਹੀ ਸੜਕਾਂ ਤੋਂ ਹਟਾ ਦਿੱਤਾ ਜਾਵੇਗਾ, ਅਲੱਗ ਜਿਹੜੀਆਂ ਕਿ ਇੱਕ ਗਊਸ਼ਾਲਾ ਬਣਾ ਦਿੱਤੀਆਂ ਜਾਣਗੀਆਂ, ਜਿੱਥੇ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਉੱਥੇ ਰੱਖਿਆ ਜਾਵੇਗਾ, ਸੜਕਾਂ ਤੇ ਘੁੰਮਣ ਨਹੀਂ ਦਿੱਤਾ ਜਾਵੇਗਾ, ਤਾਂ ਜੋ ਇਹਨਾਂ ਅਵਾਰਾ ਪਸ਼ੂਆਂ ਤੋਂ ਦੇ ਕਾਰਨ ਜਿਹੜਾ ਕਿ ਵੱਡੇ ਹਾਦਸਿਆਂ ਤੋਂ ਬਚਾਅ ਹੋ ਸਕੇ। ਪਰ ਐਸਐਸਐਫ ਬਣਾ ਦਿੱਤੀ ਗਈ, ਚੰਗੀ ਗੱਲ ਹੈ, ਪਰ ਜਿਹੜਾ ਗਊਸ਼ਾਲਾ ਬਣਾਉਣ ਦਾ ਸੀਐਮ ਮਾਨ ਵੱਲੋਂ ਐਲਾਨ ਕੀਤਾ ਗਿਆ ਸੀ, ਅਵਾਰਾ ਪਸ਼ੂਆਂ ਨੂੰ ਇਹਨਾਂ ਨੂੰ ਜਿਹੜਾ ਕਿ ਸੜਕਾਂ ਤੋਂ ਹਟਾਉਣ ਦਾ ਐਲਾਨ ਕੀਤਾ ਗਿਆ ਸੀ, ਉਹ ਖੱਖਰ ਭੱਖਰ ਹੋ ਕੇ ਰਹਿ ਗਿਆ, ਇਹਨਾਂ ਹੀ ਅਵਾਰਾ ਪਸ਼ੂਆਂ ਦੇ ਪੈਰਾਂ ਦੇ ਥੱਲੇ ਲਤੜ ਕੇ ਰਹਿ ਗਿਆ।
ਇਹਨਾਂ ਅਵਾਰਾ ਪਸ਼ੂਆਂ ਨੂੰ ਕਦੋਂ ਸੜਕਾਂ ਤੋਂ ਹਟਾਇਆ ਜਾਵੇਗਾ? ਜਦੋਂ ਕੋਈ ਵੱਡਾ ਹਾਦਸਾ ਵਾਪਰ ਗਿਆ, ਕੋਈ ਅਣਹੋਣੀ ਵਰਤ ਗਈ, ਕਿਸੇ ਬੇਕਸੂਰ ਦੀ ਜਾਨ ਚਲੀ ਗਈ, ਕੀ ਪ੍ਰਸ਼ਾਸਨ ਉਦੋਂ ਇਹਨਾਂ ਅਵਾਰਾ ਪਸ਼ੂਆਂ ਦੇ ਵੱਲ ਧਿਆਨ ਦੇਵੇਗਾ? ਪ੍ਰਸ਼ਾਸਨ ਜੀ, ਥੋੜ੍ਹੀ ਨੀਂਦ ਦੇ ਵਿੱਚੋਂ ਜਾਗੋ, ਇਹਨਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਹਟਾਵੋ, ਬੇਕਸੂਰਾਂ ਦੀ ਜਾਨ ਬਚਾਓ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪ੍ਰਸ਼ਾਸਨ ਤੱਕ ਪਹੁੰਚਾ ਦਿਓ, ਤਾਂ ਜੋ ਇਸ ਖਬਰ ਦਾ ਥੋੜ੍ਹਾ ਬਹੁਤ ਅਸਰ ਹੋ ਸਕੇ। ਇਹਨਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਹਟਾਇਆ ਜਾਵੇ ਤਾਂ ਜੋ ਕਿਸੇ ਵੱਡੇ ਹਾਦਸਿਆਂ ਤੋਂ ਬਚਾਅ ਹੋ ਸਕੇ, ਆਮ ਬੇਕਸੂਰ ਲੋਕਾਂ ਦੀ ਜਾਨ ਬਚ ਜਾਵੇ। ਤੁਹਾਡਾ ਇਹਨਾਂ ਤਸਵੀਰਾਂ ਬਾਰੇ, ਇਸ ਖਬਰ ਬਾਰੇ ਕੀ ਕਹਿਣਾ ਹੈ? ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ ਨਿਰਪੱਖ ਆਵਾਜ਼ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਆਪਣਾ ਨਿਰਪੱਖ।